Dhandhanbabadeepsinghji ਦੇ ਦਰ ਤੇ ਨਾ ਸਾਨੂੰ ਵੀਰ ਮਿਲਿਆ ਹੈ, ਨੌਜਵਾਨ ਆ, ਉਹਦੇ ਨਾਲ ਗੱਲਬਾਤ ਕਰਦੇ। ਵੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ, ਇਹ ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਭਾਜੀ, ਤਿੰਨ ਚਾਰ ਹਫ਼ਤੇ ਹੋ ਗਏ, ਐਤਵਾਰ ਆਨੇ ਲਗਾਤਾਰ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਤੇ ਆਨੇ। ਇੱਥੇ ਦਿਲ ਨੂੰ ਸਕੂਨ ਮਿਲਦਾ, ਰੌਣਕ ਮੇਲੇ ਲੱਗਦੇ ਆ, ਸੰਗਤਾਂ ਆਉਂਦੀਆਂ ਦੂਰ ਦੂਰੋਂ ਤੋਂ ਵੀ, ਨੇੜੇ ਤੋਂ ਵੀ।
ਨਹੀਂ, ਤੁਹਾਨੂੰ ਮਤਲਬ ਜਦੋਂ ਤੁਸੀਂ ਇੱਥੇ ਆਏ ਸੀ, ਤੁਹਾਨੂੰ ਇਹ ਕਿੱਦਾਂ ਪਤਾ ਲੱਗਾ ਸੀਗਾ ਵੀ ਇੱਥੇ ਬਾਬਾ ਜੀ ਦੇ ਇੱਦਾਂ ਚੁਪਹਿਰੇ ਲੱਗਦੇ ਆ?
ਦੇਖੋ ਭਾਜੀ, ਪਹਿਲਾਂ ਸੰਗਤਾਂ ਆਉਂਦੀਆਂ ਸੀ, ਪਿੰਡਾਂ 'ਚ ਵੀ ਆਉਂਦੀਆਂ, ਹੁਣ ਵੀ ਆਉਂਦੀਆਂ। ਸੰਗਤਾਂ ਆਉਂਦੀਆਂ ਸੀ, ਨੈੱਟ ਤੋਂ ਵੀ ਦੇਖੀਦਾ ਸੀ, ਇੰਟਰਵਿਊ ਹੁੰਦੀਆਂ ਸੀ, ਮੀਡੀਆ ਵਾਲੇ ਪਾਉਂਦੇ ਹੁੰਦੇ ਸੀ ਸੰਗਤਾਂ ਦੀਆਂ। ਸੰਗਤਾਂ ਨੂੰ ਜੋ ਪ੍ਰਾਪਤ ਹੋਇਆ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਤੋਂ, ਜੋ ਕੁਝ ਮਿਲਿਆ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਤੋਂ ਮਿਲਿਆ, ਉਹਨਾਂ ਨੂੰ ਦੇਖ ਕੇ ਫਿਰ ਆਪਣੇ ਮਨ ਨੂੰ ਵੀ ਹੁੰਦਾ ਕਿ ਜਾਈਏ, ਬਾਬਾ ਦੀਪ ਸਿੰਘ ਜੀ ਦੇ ਦਰਬਾਰ ਤੇ ਜਾਈਏ, ਦੇਖੀਏ ਕੀ ਕੀ ਬਾਬਾ ਜੀ ਦੀਪ ਸਿੰਘ ਜੀ ਦਰਬਾਰ ਤੇ ਹੁੰਦੇ ਆ, ਭਗਤੀ ਹੁੰਦੀ ਹੈ, ਤੇ ਉਦੋਂ ਤੋਂ ਆ ਰਹੇ ਆ ਲਗਾਤਾਰ।
ਤੇ ਇੱਥੇ ਆਣ ਕੇ ਲੱਗਾ ਕਿੱਦਾਂ ਤੁਹਾਨੂੰ?
ਬਹੁਤ ਵਧੀਆ ਲੱਗਦਾ ਭਾਈ ਮਨ ਨੂੰ, ਮੈਂ ਕਹਿੰਦਾ ਰੌਣਕਾਂ ਲੱਗੀਆਂ ਅੰਮ੍ਰਿਤਸਰ 'ਚ।
ਅਹ ਮਨ ਨੂੰ ਸ਼ਾਂਤੀ ਆ?
ਮਨ ਨੂੰ ਸ਼ਾਂਤੀ, ਫੁੱਲ ਮਨ ਨੂੰ ਸ਼ਾਂਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।